ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਇਸ ਕਹਾਣੀ ਦੇ ਵਿੱਚ ਤੁਹਾਨੂੰ ਇੱਕ ਸਿੱਖਣ ਨੂੰ ਵੀ ਬਹੁਤ ਕੁਝ ਮਿਲੂਗਾ ਕਿ ਜੇ ਬੰਦਾ ਆਪਦੇ ਮਨ ਨੂੰ ਮਜ਼ਬੂਤ ਕਰ ਲੇ ਤੇ ਇਰਾਦਿਆਂ ਨੂੰ ਮਜ਼ਬੂਤ ਕਰ ਲੇ, ਬੰਦਾ ਕਿਸੇ ਵੀ ਮੰਜ਼ਿਲ ਤੱਕ ਪਹੁੰਚ ਸਕਦਾ। ਆਜੋ ਕਰਦੇ ਹਾਂ ਇਸ ਕਹਾਣੀ ਦੀ ਸ਼ੁਰੂਆਤ। ਜਿਹੜੇ ਬਾਈ ਦੀ ਇਹ ਕਹਾਣੀ ਆ, ਇਸ ਬਾਈ ਦੇ ਫਾਦਰ ਸਾਹਿਬ ਕੋਲੇ ਸਾਢੇ ਕੁ ਚਾਰ ਕਿੱਲੇ ਜ਼ਮੀਨ ਦੇ ਸੀਗੇ ਤੇ ਬਾਈ ਆਪਦੇ ਘਰਦਿਆਂ ਦਾ ਕੱਲਾ ਕੱਲਾ ਪੁੱਤ ਸੀਗਾ। ਜਿਹੜੀ ਬਾਈ ਦੀ ਮਾਸੀ ਹੁੰਦੀ ਆ, ਬਾਈ ਦੀ ਮਾਸੀ ਦੀ ਗੱਲਬਾਤ ਬਾਈ ਦੇ ਪਿਓ ਦੇ ਨਾਲ ਹੁੰਦੀ ਆ, ਬਾਈ ਦੇ ਫਾਦਰ ਸਾਹਿਬ ਦੇ ਨਾਲ ਹੁੰਦੀ ਆ। ਤੇ ਬਾਈ ਕਹਿੰਦਾ ਜਿਹੜੀ ਮੇਰੀ ਮਾਸੀ ਸੀ ਉਹ ਬੜੀ ਸੋਹਣੀ ਸੁਨੱਖੀ ਤੇ ਬੜੀ ਚੁਸਤ ਚਲਾਕ ਜਨਾਨੀ ਸੀ, ਬਹੁਤ ਜ਼ਿਆਦੀ। ਤੇ ਕਹਿੰਦਾ ਜਿਹੜਾ ਮੇਰਾ ਮਾਸੜ ਸੀਗਾ ਉਹ ਤਾਂ ਮੇਰੀ ਮਾਸੀ ਦੇ ਸਾਹਮਣੇ ਕੁਸਕਦਾ ਵੀ ਨਹੀਂ ਸੀਗਾ। ਜਿਵੇਂ ਜੋ ਮੇਰੀ ਮਾਸੀ ਕਹਿੰਦੀ ਸੀ, ਮੇਰਾ ਮਾਸੜ ਕਹਿੰਦਾ ਉਵੇਂ ਹੀ ਕਰਦਾ ਸੀ। ਮੇਰੇ ਮਾਸੜ ਕੋਲੇ ਕਹਿੰਦਾ ਜ਼ਮੀਨ ਹੈਗੀ ਸੀ ਛੇ ਕੁ ਕਿੱਲੇ ਜੀ। ਕਹਿੰਦਾ ਜਿਹੜੀ ਮੇਰੀ ਮਾਸੀ ਸੀ ਉਹਦਾ ਸਾਡੇ ਘਰ ਦੇ ਵਿੱਚ ਆਉਣਾ ਜਾਣਾ ਬਹੁਤ ਜ਼ਿਆਦਾ ਸੀਗਾ, ਕਿਉਂਕਿ ਪੰਜ ਛੇ ਕਿਲੋਮੀਟਰ ਦੀ ਵਿੱਥ ਸੀ ਮਾਸੀ ਦੇ ਪਿੰਡ ਦੀ ਤੇ ਸਾਡੇ ਪਿੰਡ ਦੀ। ਕਹਿੰਦਾ ਕਹਿੰਦਾ ਮੇਰੇ ਪਿਓ ਦੀ ਮੇਰੀ ਮਾਸੀ ਦੇ ਨਾਲ ਗੱਲਬਾਤ ਸੀਗੀ ਤੇ ਜਿਹੜਾ ਮੇਰਾ ਮਾਸੜ ਸੀਗਾ ਉਹ ਅਫੀਮ ਤੇ ਪੋਸਤ ਦੀ ਕਹਿੰਦਾ ਬਲੈਕ ਕਰਦਾ ਸੀ ਬੜੀ ਮੋਟੀ। ਕਹਿੰਦਾ ਚਲੋ ਜੀ, ਮਾਸੀ ਨੇ ਕੀ ਕੀਤਾ, ਹੌਲੀ ਹੌਲੀ ਉੱਥੋਂ ਆਪਦੇ ਘਰੋਂ ਦੋ ਤੋਲੇ ਕਦੇ ਤੋਲਾ ਅਫੀਮ ਦਾ ਲੈ ਆਉਣਾ, ਮੇਰੇ ਪਿਓ ਨੂੰ ਦੇ ਜਾਣਾ। ਮੇਰੇ ਪਿਓ ਹੌਲੀ ਹੌਲੀ ਅਫੀਮ ਖਾਣ ਲੱਗ ਗਿਆ, ਵਿੱਚ ਹੀ ਪੋਸਤ ਖਾਣ ਲੱਗ ਗਿਆ। ਕਹਿੰਦਾ ਅਫੀਮ ਤੇ ਪੋਸਤ ਇੰਨੀ ਕੁ ਮੋਟੀ ਖਾਣ ਲੱਗ ਗਿਆ ਵੀ ਜਿਹਦਾ ਹਿਸਾਬ ਹੀ ਕੋਈ ਨਹੀਂ ਸੀ। ਕਹਿੰਦਾ ਮੇਰੀ ਮਾਸੀ ਨੇ ਮੇਰੇ ਪਿਓ ਤੇ ਮੇਰੀ ਮਾਂ ਨੂੰ ਮੇਰੀਆਂ ਭੂਆ ਦੇ ਨਾਲੋਂ ਵੀ ਵਰਤਨੋਂ ਹਟਾਤਾ। ਕਹਿੰਦਾ ਜਿਹੜੀ ਮੇਰੀ ਮਾਂ ਸੀ ਉਹ ਵੀ ਆਪਦੀ ਭੈਣ ਦੇ ਪਿੱਛੇ ਬਹੁਤ ਲੱਗਦੀ ਸੀਗੀ। ਜਦੋਂ ਸਾਡੇ ਭੂਆ ਨੇ ਸਾਡੇ ਘਰੇ ਆਇਆ ਕਰਨਾ, ਕਹਿੰਦਾ ਮੈਂ ਅੱਖੀਂ ਦੇਖਿਆ, ਉਦੋਂ ਮੈਂ ਛੋਟਾ ਜਿਹਾ ਸੀ, ਕਹਿੰਦਾ ਮੈਂ ਅੱਖੀਂ ਦੇਖਿਆ ਕਿ ਮੇਰੀ ਮਾਂ ਨੇ ਮੇਰੀ ਭੂਆ ਨੂੰ ਕਦੇ ਆਈ ਨੂੰ ਪਾਣੀ ਨਹੀਂ ਪੁੱਛਿਆ ਸੀ। ਕਹਿੰਦਾ ਚਲੋ ਜੀ, ਮੇਰੇ ਦਾਦੀ ਦਾਦੇ ਦੇ ਪੂਰੇ ਹੋਣ ਤੋਂ ਬਾਅਦ ਭੂਆ ਨੇ ਆਉਣਾ ਬੰਦ ਕਰਤਾ, ਕਿਉਂਕਿ ਇੱਥੋਂ ਵਿਚਾਰੀਆਂ ਜਲੀਲ ਹੋ ਕੇ ਜਾਂਦੀਆਂ ਸੀ। ਕਹਿੰਦਾ ਕਹਿੰਦਾ ਚਲੋ ਜੀ, ਇਹ ਕੰਮ ਚੱਲਦਾ ਰਿਹਾ। ਹੁਣ ਕਹਿੰਦਾ ਸਾਢੇ ਚਾਰ ਕਿੱਲੇ ਜ਼ਮੀਨ ਸੀਗੀ। ਮੇਰਾ ਬਾਪੂ ਹੁਣ ਅਫੀਮ ਤੇ ਪੋਸਤ ਪਹਿਲਾਂ ਤਾਂ ਮਾਸੀ ਫ੍ਰੀ ਖਵਾਉਂਦੀ ਰਹੀ ਛੇ ਮਹੀਨੇ ਸਾਲ, ਉਸ ਤੋਂ ਬਾਅਦ ਮਾਸੀ ਨੇ ਕਹਿੰਦਾ ਪੈਸੇ ਲਿਖਣੇ ਸ਼ੁਰੂ ਕਰਤੇ ਵੀ ਇੰਨੇ ਦੀ ਫੀਮ ਚਲੀ ਗਈ, ਇੰਨੇ ਦੀ ਫੀਮ ਚਲੀ ਗਈ। ਤੇ ਮਾਸੀ ਕਹਿੰਦਾ ਉਂਝ ਵੀ ਡੈਡੀ ਤੋਂ ਕਹਿੰਦਾ ਪੈਸੇ ਪੂਸੇ ਲੈ ਜਾਂਦੀ ਸੀ ਬਾਹਰੋਂ ਬਾਹਰ, ਕਦੇ ਸੂਟਾਂ ਵਾਸਤੇ, ਕਦੇ ਮੱਝ ਲੈਣੀ, ਕਦੇ ਗਾਂ ਲੈਣੀ ਹੈ। ਕਹਿੰਦਾ ਮੈਂ ਉਦੋਂ ਨੌਵੀਂ ਕੁ ਕਲਾਸ 'ਚ ਪੜ੍ਹਦਾ ਹੁੰਦਾ ਸੀਗਾ ਤੇ ਕਹਿੰਦਾ ਮੈਂ ਵੀ ਉਦੋਂ ਬੜੀ ਮਾਸੀ ਮਾਸੀ ਕਰਦਾ ਸੀ, ਕਿਉਂਕਿ ਜਦੋਂ ਘਰ 'ਚ ਮੈਂ ਦਾ ਮਾਹੌਲ ਉਹੋ ਜਿਹਾ ਹੋਵੇ ਫਿਰ ਬੱਚਿਆਂ ਨੇ ਉਹੋ ਜਿਹਾ ਹੋਣਾ ਹੁੰਦਾ। ਜਦੋਂ ਮੇਰੀ ਮਾਂ ਤੇ ਮੇਰਾ ਪਿਓ ਚੌਵੀ ਘੰਟੇ ਮਾਸੀ ਮਾਸੀ ਕਰ ਛੱਡਦੀ, ਕਹਿੰਦਾ ਮੈਂ ਵੀ ਮਾਸੀ ਮਾਸੀ ਕਰ ਛੱਡਦਾ ਸੀ। ਮਾਸੀ ਨੇ ਕਦੇ ਮੈਨੂੰ ਦੋ ਹਜ਼ਾਰ ਦਾ ਦੇ ਦਿਆ ਕਰਨਾ ਪਿਆਰ, ਕਦੇ ਪੰਜ ਸੌ ਪਿਆਰ ਦੇ ਦਿਆ ਕਰਨਾ, ਕਦੇ ਕੱਪੜੇ ਲੈ ਦਿਆ ਕਰਨੇ। ਕਦੇ ਮੈਂ ਆਖਣਾ ਯਾਰ ਮਾਸੀ ਵਰਗਾ ਕੋਈ ਹੈ ਨਹੀਂ। ਕਹਿੰਦਾ ਪਰ ਮੈਨੂੰ ਉਸ ਟਾਈਮ ਤੇ ਨਹੀਂ ਪਤਾ ਸੀ ਵੀ ਸਾਡਾ ਸਿਰ ਆ ਤੇ ਸਾਡੀਆਂ ਜੁੱਤੀਆਂ। ਕਹਿੰਦਾ ਨੌਵੀਂ ਕਲਾਸ ਦੇ ਵਿੱਚ ਮੈਂ ਮਾਸੀ ਕੋਲੇ ਜਾਂਦਾ ਜੂਨ ਦੀਆਂ ਛੁੱਟੀਆਂ ਦੇ ਵਿੱਚ। ਜਦੋਂ ਮੈਂ ਉੱਥੇ ਜਾਂਦਾ, ਉੱਥੇ ਜਾ ਕੇ ਮੈਨੂੰ ਦੋ ਕੁ ਦਿਨਾਂ ਬਾਅਦ ਬੁਖਾਰ ਤੇ ਜ਼ੁਕਾਮ ਹੋ ਜਾਂਦਾ ਤੇ ਮੈਂ ਮਾਸੀ ਨੂੰ ਕਿਹਾ ਵੀ ਮਾਸੀ ਮੈਂ ਦਵਾਈ ਲੈਣ ਜਾਣਾ। ਤੇ ਮੇਰੀ ਮਾਸੀ ਕਹਿੰਦੀ ਲੈ ਪੁੱਤ ਦਵਾਈ ਲੈਣ ਕੀ ਜਾਣਾ, ਦਵਾਈ ਆਪਣੇ ਘਰੇ ਹੈਗੀ ਆ, ਤੂੰ ਜ਼ਰੂਰ ਡਾਕਟਰ ਦੇ ਕੋਲ ਜਾਣਾ। ਤੇ ਕਹਿੰਦਾ ਮੈਂ ਮਾਸੀ ਨੂੰ ਕਿਹਾ ਵੀ ਕਿਹੜੀ ਦਵਾਈ ਹੈ? ਕਹਿੰਦੀ ਲੈ ਭੋਰਾ ਅਫੀਮ ਖਾ ਲਾ। ਕਹਿੰਦਾ ਮੇਰੀ ਮਾਸੀ ਨੇ ਥੋੜ੍ਹੀ ਜਿਹੀ ਅਫੀਮ ਦੀ ਗੋਲੀ ਵੱਟ ਕੇ ਕਹਿੰਦਾ ਮੈਨੂੰ ਦੇ ਦਿੱਤੀ, ਉੱਤੋਂ ਪਿਆਤੀ ਕਹਿੰਦਾ ਚਾਹ। ਕਹਿੰਦਾ ਭਰਾਵਾ ਘੰਟੇ ਕੁ ਬਾਅਦ ਜ਼ੁਕਾਮ ਜਿਹਾ ਉੱਥੇ ਹੀ ਬੰਦ ਹੋ ਗਿਆ ਕਹਿੰਦਾ, ਤੇ ਬੁਖਾਰ ਵੀ ਠੀਕ ਹੋ ਗਿਆ, ਸਰੀਰ ਐ ਘੋੜੇ ਜਿਹੇ ਵਰਗਾ ਹੋ ਗਿਆ। ਕਹਿੰਦਾ ਮੈਂ ਵਧੀਆ ਰਿਲੈਕਸ ਜਿਹਾ ਫੀਲ ਕਰਨ ਲੱਗ ਗਿਆ। ਕਹਿੰਦਾ ਅਗਲੇ ਦਿਨ ਮਾਸੀ ਨੇ ਮੈਨੂੰ ਫਿਰ ਥੋੜ੍ਹੀ ਜਿਹੀ ਦੇ ਦਿੱਤੀ। ਕਹਿੰਦਾ ਦੋ ਤਿੰਨ ਦਿਨ ਤਾਂ ਮੈਂ ਐਸੇ ਪੱਜ 'ਚ ਹੀ ਖਾਂਦਾ ਰਿਹਾ ਵੀ ਚਲੋ ਜ਼ੁਕਾਮ ਹਟ ਜੂ, ਜ਼ੁਕਾਮ। ਮਾਸੀ ਦੀ ਕੋਈ ਨਹੀਂ, ਜ਼ੁਕਾਮ ਹਟ ਜੂਗਾ। ਕਹਿੰਦਾ ਉਸ ਤੋਂ ਬਾਅਦ ਮਾਸੀ ਕੀ ਕਰਿਆ ਕਰੇ, ਜਦੋਂ ਤੜਕੇ ਮੈਨੂੰ ਚਾਹ ਫੜਾਇਆ ਕਰੇ ਤੇ ਨਾਲ ਹੀ ਅਫੀਮ ਦੀ ਨਿੱਕੀ ਜਿਹੀ ਗੋਲੀ ਵੱਟ ਕੇ ਦੇ ਦਿਆ ਕਰੇ। ਕਹਿੰਦਾ ਇੱਕ ਦਿਨ ਮੈਂ ਮਾੜੀ ਨਾ ਨੁੱਕਰ ਜਿਹੀ ਕੀਤੀ, ਨਹੀਂ ਮਾਸੀ ਹੁਣ ਨਹੀਂ ਮੈਂ ਖਾਣੀ। ਤੇ ਅੱਗੋਂ ਕਹਿੰਦਾ ਮੇਰੀ ਮਾਸੀ ਕਹਿੰਦੀ, ਲੈ ਜੱਟਾਂ ਦੇ ਪੁੱਤ ਹੀ ਖਾਂਦੇ ਹੁੰਦੇ ਆ, ਫਿਰ ਕਿੱਡੀ ਗੱਲ ਆ, ਇਹ ਤਾਂ ਸਰਦਾਰੀ ਨਸ਼ਾ ਪੁੱਤ, ਇਹਦਾ ਕੀ ਹੁੰਦਾ, ਤੇਰਾ ਮਾਸੜ ਵੀ ਖਾਂਦਾ ਹੀ ਆ, ਕੀ ਹੋ ਗਿਆ? ਕਹਿੰਦੀ ਕਹਿੰਦੀ ਜੱਟਾਂ ਦੇ ਪੁੱਤ ਨੇ ਜੇ ਅਫੀਮ ਖਾਣਗੇ ਫਿਰ ਕੌਣ ਖਾਊਗਾ? ਕਹਿੰਦਾ ਜਦੋਂ ਇੰਨੀ ਗੱਲ ਮਾਸੀ ਦੇ ਮੂੰਹੋਂ ਸੁਣ ਲਈ, ਕਹਿੰਦਾ ਮੇਰਾ ਦਿਲ ਦਲੇਰੀ ਜਿਹੀ ਫੜ ਗਿਆ ਯਾਰ ਵੀ ਵਾਕਈ ਜੱਟਾਂ ਦੇ ਪੁੱਤ ਹੀ ਖਾਣਗੇ, ਹੋਰ ਕੌਣ ਖਾਊਗਾ। ਕਹਿੰਦਾ ਨੌਵੀਂ ਕਲਾਸ ਦਾ ਤੁਹਾਨੂੰ ਪਤਾ ਕਿੱਡੀ ਕੁ ਮੱਤ ਹੁੰਦੀ ਨੌਵੀਂ ਕਲਾਸ ਦੇ ਜਵਾਕ ਨੂੰ, ਪਤਾ ਨਵੀਂ ਨਵੀਂ ਜਵਾਨੀ ਜਿਹੀ ਚੜ੍ਹਦੀ ਸੀ। ਕਹਿੰਦਾ ਮੈਂ ਕਿਹਾ ਮੇਰੇ ਵਰਗਾ ਕੌਣ ਆ? ਕਹਿੰਦਾ ਚਲੋ ਜੀ ਮੈਂ ਵੀਹ ਪੱਚੀ ਦਿਨ ਰਿਹਾ ਮਾਸੀ ਦੇ ਘਰ, ਵੀਹ ਪੱਚੀ ਦਿਨ ਮੈਂ ਡੇਲੀ ਅਫੀਮ ਖਾਂਦਾ ਰਿਹਾ। ਕਹਿੰਦਾ ਜਦੋਂ ਮੈਂ ਮਾਸੀ ਦੇ ਕੋਲੋਂ ਆਪਦੇ ਘਰ ਆਉਣਾ ਸੀ ਤਾਂ ਮਾਸੀ ਨੇ ਕਹਿੰਦਾ ਇੱਕ ਤੋਲਾ ਅਫੀਮ ਦਾ ਮੈਨੂੰ ਦੇ ਦਿੱਤਾ ਵੀ ਲੈ ਪੁੱਤ ਨਾਲ ਲੈ ਜਾ। ਕਹਿੰਦਾ ਮੈਨੂੰ ਹੋਰ ਚਾਅ ਚੜ੍ਹ ਗਿਆ ਵੀ ਮਾਸੀ ਵਰਗਾ ਤਾਂ ਕੋਈ ਹੈ ਹੀ ਨਹੀਂ। ਚਲੋ ਜੀ ਕਹਿੰਦਾ ਹੌਲੀ ਹੌਲੀ ਗੱਲ ਇੱਥੋਂ ਤੱਕ ਪਹੁੰਚ ਗਈ ਵੀ ਜਿਹੜੀ ਸਾਡੀ ਜ਼ਮੀਨ ਸੀ ਉਹ ਕਨਾਲ ਕਨਾਲ ਕਰਕੇ ਹੌਲੀ ਹੌਲੀ ਸਾਡਾ ਮਾਸੜ ਸਾਡੇ ਤੋਂ ਰਜਿਸਟਰੀ ਕਰਾਈ ਗਿਆ। ਕਿਉਂਕਿ ਕਹਿੰਦਾ ਮੈਂ ਵੀ ਅਫੀਮ ਖਾਣ ਦਾ ਆਦੀ ਹੋ ਚੁੱਕਿਆ ਸੀਗਾ, ਮੇਰਾ ਪਿਓ ਤਾਂ ਕਹਿੰਦਾ ਹੱਦਾਂ ਹੀ ਪਾਰ ਕਰ ਜਾਂਦਾ ਸੀ, ਦਿਹਾੜੀ 'ਚ ਪੰਜ ਪੰਜ ਸੱਤ ਸੱਤ ਵਾਰੀ ਅਫੀਮ ਖਾ ਜਾਂਦਾ ਸੀਗਾ। ਇੱਥੋਂ ਤੱਕ ਹੀ ਕਹਿੰਦਾ ਵੀ ਤੋਲੇ ਨਾਲ ਮਸਾਂ ਹੀ ਦੋ ਦਿਨ ਟੱਪਦੇ ਹੋਣਗੇ ਤੇ ਕੀ ਕਹਿਣਾ ਵਿੱਚ ਹੀ ਪੋਸਤ ਖਾ ਲਿਆ, ਕੀ ਖਾ ਲਿਆ। ਕਹਿੰਦਾ ਸਾਡੇ ਘਰ ਦਾ ਨਸ਼ੇ ਦਾ ਹੀ ਖਰਚਾ ਇੰਨਾ ਕੁ ਹੋ ਗਿਆ ਸੀ ਵੀ ਜਿਹੜਾ ਸਾਢੇ ਚਾਰ ਕਿੱਲਿਆਂ ਤੋਂ ਚੱਲਣਾ ਔਖਾ, ਤੁਹਾਨੂੰ ਤਾਂ ਸਾਢੇ ਚਾਰ ਕਿੱਲਿਆਂ ਤੋਂ ਬੰਦੇ ਦੀ ਰੋਟੀ ਮਸਾਂ ਚੱਲਦੀ ਹੈ। ਕਹਿੰਦਾ ਮਾਸੜ ਨੇ ਛੇ ਮਹੀਨਿਆਂ ਬਾਅਦ ਆਇਆ ਕਰਨਾ, ਬਾਈ ਜੀ ਚੱਕ ਕੇ ਆਖਣਾ ਆਹ ਲਓ ਜੀ ਇੰਨੇ ਪੈਸੇ ਬਣ ਗਏ ਤੁਹਾਡੇ ਵੱਲ। ਕਹਿੰਦਾ ਮੇਰੇ ਪਿਓ ਨੇ ਕੀ ਕਹਿਣਾ, ਚੱਲ ਕਰਾ ਲਾ ਰਜਿਸਟਰੀ, ਕਰਾ ਲਾ ਰਜਿਸਟਰੀ। ਕਹਿੰਦਾ ਐਂ ਕਰਦਿਆਂ ਕਰਦੇ ਜਿਹੜੀ ਸਾਢੇ ਚਾਰ ਕਿੱਲੇ ਜ਼ਮੀਨ ਸੀ ਉਹ ਨਸ਼ੇ ਦੇ ਵਿੱਚ ਹੀ ਕਹਿੰਦਾ ਮਾਸੜ ਲੈ ਗਿਆ, ਸਾਰੀ ਰਜਿਸਟਰੀ ਕਰਾ ਗਿਆ, ਅਫੀਮ ਤੇ ਪੋਸਤ ਹੀ ਸਾਨੂੰ ਖਵਾ ਖਵਾ ਕੇ। ਕਿਉਂਕਿ ਤੁਹਾਨੂੰ ਪਤਾ ਜਦੋਂ ਕਹਿੰਦਾ ਬੰਦਾ ਨਸ਼ਾ ਕਰਨ ਲੱਗ ਜੇ ਫਿਰ ਬੰਦਾ ਦਾ ਦਿਮਾਗ ਬਾਹਲਾ ਜ਼ਿਆਦਾ ਕੰਮ ਨਹੀਂ ਕਰਦਾ, ਫਿਰ ਕਹਿੰਦਾ ਬੰਦਾ ਸਿਰਫ ਨਸ਼ੇ ਤੱਕ ਹੀ ਸੋਚਦਾ ਵੀ ਨਸ਼ਾ ਪੂਰਾ ਹੋ ਜੇ। ਕਹਿੰਦਾ ਚਲੋ ਜੀ ਉਹ ਸਾਰਾ ਕੰਮ ਚੱਲ ਗਿਆ। ਉਸ ਤੋਂ ਬਾਅਦ ਕਹਿੰਦਾ ਜਿਹੜਾ ਮੇਰਾ ਪਿਓ ਸੀ ਉਹ ਵੀ ਦੁਨੀਆ ਤੋਂ ਚੜ੍ਹਾਈ ਕਰ ਗਿਆ, ਜਿਹੜੀ ਮੇਰੀ ਮਾਂ ਸੀ ਕਹਿੰਦਾ ਉਹਨੂੰ ਸ਼ੂਗਰ ਸੀ, ਉਹ ਵੀ ਦੁਨੀਆ ਤੋਂ ਅਲਵਿਦਾ ਕਹਿ ਗਈ। ਕਹਿੰਦਾ ਮੈਂ ਰਹਿ ਗਿਆ ਇਕੱਲਾ। ਕਹਿੰਦਾ ਜਦੋਂ ਮੈਂ ਇਕੱਲਾ ਰਹਿ ਗਿਆ ਤੇ ਮਾਸੀ ਮੈਨੂੰ ਲੈ ਗਈ ਆਪਦੇ ਪਿੰਡ। ਕਹਿੰਦਾ ਮਾਸੀ ਹੋਰਾਂ ਕੋਲੇ ਛੇ ਕੁ ਕਿੱਲੇ ਜ਼ਮੀਨ ਦੇ ਪਹਿਲਾਂ ਸੀ, ਜਿਹੜੀ ਸਾਡੀ ਜ਼ਮੀਨ ਲਈ ਸੀ ਉਹ ਵੀ ਉਹਨਾਂ ਨੇ ਵੇਚ ਕੇ ਉੱਥੋਂ ਤੇ ਆਪਦੇ ਪਿੰਡ ਲੈ ਲਈ। ਮਾਸੀ ਕੋਲੇ ਜ਼ਮੀਨ ਬਚ ਗਈ, ਬਣ ਗਈ ਲਗਭਗ ਦਸ ਗਿਆਰਾਂ ਕਿੱਲੇ। ਕਹਿੰਦਾ ਚਲੋ ਜਦੋਂ ਮੈਨੂੰ ਮਾਸੀ ਆਪਦੇ ਪਿੰਡ ਲੈ ਗਈ, ਕਹਿੰਦਾ ਹੁਣ ਮਾਸੀ ਤੜਕੇ ਗੋਲੀ ਵੱਟ ਕੇ ਮੈਨੂੰ ਦੇ ਦਿਆ ਕਰੇ। ਕਹਿੰਦਾ ਪਰ ਮੈਨੂੰ ਉਦੋਂ ਨਹੀਂ ਸੀ ਪਤਾ ਵੀ ਮਾਸੀ ਤੜਕੇ ਗੋਲੀ ਵੱਟ ਕੇ ਚਾਹ ਦੇ ਨਾਲ ਕਿਉਂ ਦਿੰਦੀ ਆ। ਕਹਿੰਦਾ ਤੜਕੇ ਉਹਨੇ ਗੋਲੀ ਵੱਟ ਕੇ ਚਾਹ ਦੇ ਨਾਲ ਮੈਨੂੰ ਦੇ ਦਿਆ ਕਰਨੀ ਤੇ ਉਹਨੇ ਕਹਿਣਾ ਲੈ ਪੁੱਤ ਫੜ ਦਾਤਰੀ ਤੇ ਕੱਢ ਰੇੜਾ ਤੇ ਖੇਤੋਂ ਪੱਠੇ ਲਿਆ। ਕਹਿੰਦਾ ਮੈਂ ਜਾਇਆ ਕਰਨਾ ਰੇੜੇ ਤੇ ਬੜੇ ਚਾਵਾਂ ਦੇ ਨਾਲ, ਜਦੋਂ ਕਹਿੰਦਾ ਅਫੀਮ ਚੱਲੀ ਹੋਣੀ ਤਾਂ ਮੈਂ ਤਾਂ ਵੱਢ ਕੇ ਦੋ ਤਿੰਨ ਪੰਡਾਂ ਪੱਠਿਆਂ ਦੀਆਂ ਤੇ ਮੈਂ ਟਾਪੋ ਟਾਪ ਆਇਆ ਕਰਨਾ। ਆ ਕੇ ਕਹਿੰਦਾ ਫਿਰ ਮੈਂ ਪੱਠੇ ਪੁੱਠੇ ਕੁਤਰ ਕੇ ਤੇ ਮੱਝਾਂ ਮੁੱਝਾਂ ਨਵਾ ਕੇ ਅੰਦਰ ਬੰਨ੍ਹ ਦਿਆ ਕਰਨੀਆਂ।
ਕਹਿੰਦਾ ਹੌਲੀ ਹੌਲੀ ਜਿਹੜੀ ਮਾਸੀ ਕੀ ਗੋਹਾ ਸੁੱਟਦੀ ਹੁੰਦੀ ਸੀ, ਮਾਸੀ ਨੇ ਉਹ ਵੀ ਢਾਤੀ, ਗੋਹਾ ਸੁੱਟਣ ਵੀ ਮੈਨੂੰ ਲਾਤਾ। ਕਹਿੰਦਾ ਮੈਂ ਹੁਣ ਨਸ਼ੇ 'ਚ ਹੀ ਕਹਿੰਦਾ ਇੰਨਾ ਕਰਨਾ ਰਹਿੰਦਾ ਸੀ, ਤੜਕੇ ਤੜਕੇ ਫੀਮ ਦੀ ਗੋਲੀ ਖਾ ਲੈਣੀ, ਸ਼ਾਮ ਨੂੰ ਫਿਰ ਉਹ ਗੋਲੀ ਖਵਾ ਦਿਆ ਕਰਨੀ, ਕਿਉਂਕਿ ਉਹਨਾਂ ਉਹ ਕਹਿੰਦਾ ਬਲੈਕ ਕਰਦੇ ਸੀ, ਉਹਨਾਂ ਘਰੇ ਫੀਮ ਆ ਆਮ ਸੀਗੀ। ਪਰ ਜਿਹੜਾ ਮਾਸੀ ਦਾ ਪੁੱਤ ਸੀ ਕਹਿੰਦਾ ਉਹ ਅਫੀਮ ਨਹੀਂ ਸੀ ਖਾਂਦਾ, ਉਹ ਨਾ ਕੋਈ ਨਸ਼ਾ ਨਹੀਂ ਸੀ ਕਰਦਾ। ਕਹਿੰਦਾ ਭਰਾਵਾ ਵੀ ਮੈਂ ਆਪ ਦੀ ਸੁੱਧ ਬੁੱਧ ਇੰਨੀ ਕੁ ਖੋ ਚੁੱਕਿਆ ਸੀ ਵੀ ਮੈਨੂੰ ਕਹਿੰਦਾ ਅਫੀਮ ਤੇ ਬਿਨਾਂ ਕੋਈ ਚੀਜ਼ ਦਿਸਦੀ ਨਹੀਂ ਸੀਗੀ। ਕਹਿੰਦਾ ਹੌਲੀ ਹੌਲੀ ਮੈਂ ਜਰਦਾ ਵੀ ਲਾਉਣ ਲੱਗ ਗਿਆ। ਕਹਿੰਦਾ ਮੈਂ ਜਰਦਾ ਵੀ ਕਹਿੰਦਾ ਮਾਸੀ ਦੇ ਸਾਹਮਣੇ ਮਲ ਕੇ ਲਈ ਜਾਵਾਂ ਤੇ ਕਹਿੰਦਾ ਮੇਰੀ ਮਾਸੀ ਨੇ ਮੈਨੂੰ ਇੱਕ ਵਾਰੀ ਵੀ ਨਾ ਨਹੀਂ ਕੀਤੀ, ਪੁੱਤ ਵੀ ਤੂੰ ਜਰਦਾ ਨਾ ਲਾ। ਕਹਿੰਦਾ ਪਰ ਮੈਨੂੰ ਉਸ ਟਾਈਮ ਤੇ ਨਹੀਂ ਸੀ ਪਤਾ ਵੀ ਮਾਸੀ ਨੇ ਇਹ ਕਿੱਡਾ ਵੱਡਾ ਪਲਾਨ ਸਾਡੇ ਤੇ ਰਚਿਆ, ਕਿੱਡੀ ਵੱਡੀ ਸਾਡੇ ਤੇ ਸਕੀਮ ਪਾਈ ਹੈ ਵੀ ਸਾਡਾ ਸਾਰਾ ਘਰ ਖਾ ਗਈ। ਪਰ ਕਹਿੰਦਾ ਸਾਨੂੰ ਮੈਨੂੰ ਉਦੋਂ ਵੀ ਸਮਝ ਨਹੀਂ ਸੀ ਆ ਰਹੀ। ਕਹਿੰਦਾ ਇੱਕ ਦਿਨ ਕੀ ਹੋਇਆ ਵੀ ਮੈਂ ਗੋਹਾ ਸਿੱਟਦਾ ਪਿਆ ਸੀ, ਕਹਿੰਦਾ ਕਹਿੰਦਾ ਮੇਰੇ ਮਾਸੀ ਦੇ ਮੁੰਡੇ ਕੋਲ ਨਾ ਇੱਕ ਲੰਡੀ ਜਿਹੀ ਜੀਪ ਹੁੰਦੀ ਸੀ। ਕਹਿੰਦਾ ਕਹਿੰਦਾ ਉਹ ਨਾ ਜੀਪ ਲੈ ਕੇ ਪਤਾ ਨਹੀਂ ਕਿਹੜੇ ਪਾਸਿਓਂ ਆਇਆ ਤੇ ਕਹਿੰਦਾ ਮੈਂ ਗੋਹਾ ਸੁੱਟਣ ਡਿਆ ਤੇ ਮੈਂ ਉਹਨੂੰ ਕਿਹਾ ਵੀ ਜਰਦੇ ਦੀ ਪੁੜੀ ਲਈ ਆਉਂਦਾ ਮੇਰੇ ਵਾਸਤੇ। ਤੇ ਕਹਿੰਦਾ ਅੱਗੋਂ ਮੈਨੂੰ ਉਹਨੇ ਗਾਲ ਕੱਢੀ ਵੀ ਮੇਰੇ ਤੋਂ ਤੇਰਾ ਸਿਆਪਾ ਨਹੀਂ ਹੁੰਦਾ, ਠੀਕ ਹੈ ਨਾ। ਤੇ ਕਹਿੰਦਾ ਮੈਂ ਅੱਗੋਂ ਮੰਮੀ ਨੂੰ ਮਾੜਾ ਚੰਗਾ ਬੋਲਿਆ ਤੇ ਕਹਿੰਦਾ ਇੰਨੇ ਨਾਲ ਕੀ ਮੇਰੇ ਮਾਸੀ ਦੇ ਨਾਲ ਪੁੱਤ ਸੀ, ਕਹਿੰਦਾ ਉਹਨੇ ਮੇਰੇ ਚਪੇੜ ਮਾਰਤੀ। ਕਹਿੰਦਾ ਮੈਂ ਬਸ ਮਾੜੀ ਜਿਹੀ ਗੱਲ ਤੋਂ ਗੱਲ ਵੱਧ ਗਈ, ਉਹਨੇ ਮੇਰੇ ਚਪੇੜ ਮਾਰਤੀ। ਚਲੋ ਜਦੋਂ ਮੇਰੇ ਚਪੇੜ ਮਾਰੀ ਤੇ ਕਹਿੰਦਾ ਯਾਰ ਮੈਨੂੰ ਉਸ ਗੱਲ ਦਾ ਨਾ ਗੁੱਸਾ ਬਹੁਤ ਲੱਗਿਆ, ਗੁੱਸਾ ਵੀ ਬਹੁਤ ਲੱਗਿਆ ਤੇ ਕਹਿੰਦਾ ਪਰ ਉਹ ਚਪੇੜ ਤਾਂ ਕਾਹਦੀ ਸੀ, ਕਹਿੰਦਾ ਉਹ ਇੱਕ ਮੇਰੇ ਲਈ ਸਬਕ ਸੀ। ਕਹਿੰਦਾ ਜਦੋਂ ਚਪੇੜ ਮਾਰੀ, ਚਲੋ ਜੀ ਉਹ ਗੱਲ ਕਹਿੰਦਾ ਮਾਸੀ ਨੇ ਵਿੱਚ ਪੈ ਕੇ ਛਡਾ ਤਾ, ਠੰਡੀ ਹੋ ਗਈ ਗੱਲ। ਕਹਿੰਦਾ ਪਰ ਉਹ ਚਪੇੜ ਕਹਿੰਦਾ ਵਾਰੀ-ਵਾਰੀ ਮੇਰੇ ਤੇ ਵੱਜ ਰਹੀ ਸੀ ਵੀ ਮੈਨੂੰ ਉਹ ਚੀਜ਼ ਵਾਰ-ਵਾਰ ਯਾਦ ਆ ਰਹੀ ਸੀ ਯਾਰ ਵੀ ਇਹਨੇ ਮੇਰੇ ਚਪੇੜ ਮਾਰੀ ਹਨਾ, ਵੀ ਵੀ ਮੈਂ ਵਧੀਆ ਸਾਢੇ ਚਾਰ ਕਿੱਲੇ ਜ਼ਮੀਨ ਸੀ ਸਾਡੇ ਕੋਲੇ, ਸਾਡਾ ਘਰ ਸੀ, ਬਾਹਰ ਸੀ, ਵੀ ਤਾਂ ਸਾਰਾ ਕੁਝ ਹੀ ਵੇਚ ਲਿਆ, ਵੀ ਮੈਂ ਤਾਂ ਇਹਨਾਂ ਦਾ ਸੀਰੀ ਲੱਗ ਗਿਆ ਇੱਕ ਹਿਸਾਬ ਦਾ, ਮੈਂ ਤਾਂ ਇਹਨਾਂ ਦਾ ਨੌਕਰ ਬਣ ਗਿਆ, ਵੀ ਆਹ ਕੀ ਲੈ ਮੈਂ ਜ਼ਿੰਦਗੀ ਨੂੰ ਕਿਹੜੇ ਮੋੜ ਤੇ ਲੈ ਆਇਆ। ਕਹਿੰਦਾ ਯਾਰ ਮੈਂ ਜਦੋਂ ਰਾਤ ਨੂੰ ਲੰਮੇ ਪਿਆ, ਕਹਿੰਦਾ ਮਾਸੀ ਘਰੇ ਮੈਨੂੰ ਨੀਂਦ ਨਾ ਆਵੇ। ਕਹਿੰਦਾ ਯਾਰ ਮੈਂ ਕਿਹਾ ਯਾਰ ਆਹ ਬਣ ਕੀ ਗਿਆ, ਕਹਿੰਦਾ ਘੱਟੋ ਘੱਟ ਮੈਂ ਉਹਨਾਂ ਦੇ ਸਾਲ ਦੋ ਸਾਲ ਉਹਨਾਂ ਦੇ ਪੱਠੇ ਪਾਏ ਹੋਣਗੇ ਮਾਸੀ ਕੇ। ਕਹਿੰਦਾ ਦੋ ਸਾਲਾਂ ਬਾਅਦ ਜਦੋਂ ਮੈਨੂੰ ਥੱਪੜ ਮਾਰਿਆ, ਕਹਿੰਦਾ ਫੇਰ ਕਹਿੰਦਾ ਮੈਨੂੰ ਉੱਥੇ ਰਾਤ ਨੀਂਦ ਨਾ ਆਵੇ। ਕਹਿੰਦਾ ਫਿਰ ਮੇਰਾ ਨਸ਼ੇ ਵਾਲੇ ਪਾਸਿਓਂ ਮੇਰਾ ਨਾ ਦਿਮਾਗ ਚੱਕਿਆ ਗਿਆ, ਕਹਿੰਦਾ ਰਾਤੋਂ ਰਾਤ ਹੀ। ਕਹਿੰਦਾ ਮੈਂ ਦਿਲ 'ਚ ਧਾਰ ਲਈ ਵੀ ਨਹੀਂ ਯਾਰ ਹੁਣ ਇੱਥੇ ਰਹਿਣਾ ਨਹੀਂ ਗਾ, ਵੀ ਇਹ ਕੋਹੜ ਹੁਣ ਵੱਢਣਾ, ਵੀ ਨਸ਼ਾ ਛੱਡਣਾ, ਵੀ ਕੁਛ ਬਣਨਾ ਯਾਰ ਹੁਣ ਜੋ ਮਰਜ਼ੀ ਹੋ ਜੇ। ਕਹਿੰਦਾ ਚਲੋ ਜੀ ਮੈਂ ਮਾਸੀ ਨੂੰ ਤੜਕੇ ਗਿਆ ਵੀ ਮਾਸੀ ਵੀ ਮੈਂ ਤਾਂ ਆਪਦੇ ਪਿੰਡ ਚੱਲਿਆ। ਮਾਸੀ ਮੈਨੂੰ ਕਹਿੰਦੀ ਪੁੱਤ ਤੇਰਾ ਕਿਹੜਾ ਉੱਥੇ ਕੋਈ ਘਰ ਬਾਰ ਹੈ ਹੁਣ, ਵੀ ਘਰ ਬਾਰ ਤੁਸੀਂ ਵੇਚ ਲਿਆ, ਉੱਥੇ ਜ਼ਮੀਨ ਨਹੀਂ ਜਾਇਦਾਦ, ਤੂੰ ਉਹਦੇ ਪਿੰਡ ਜਾ ਕੇ ਕੀ ਕਰਨਾ, ਤੂੰ ਇੱਥੇ ਰਹਿ ਆਪਦਾ, ਫਿਰ ਕੀ ਹੁੰਦਾ, ਨਿੱਕੀ ਜਿਹੀ ਗੱਲ ਹੋਈ ਹੈ, ਫਿਰ ਕੀ ਆ। ਮੈਂ ਕਿਹਾ ਮਾਸੀ ਨੂੰ ਕਿਹਾ ਵੀ ਨਹੀਂ ਮਾਸੀ ਵੀ ਮੈਂ ਹੁਣ ਆਪਦੇ ਪਿੰਡ ਜਾਣਾ, ਮੈਂ ਜਿੱਥੇ ਮਰਜ਼ੀ ਰਵਾਂ, ਜੋ ਮਰਜ਼ੀ ਹੋਵੇ। ਕਹਿੰਦਾ ਮਾਸੀ ਨੇ ਮੈਨੂੰ ਬੜੀ ਕੋਸ਼ਿਸ਼ ਕੀਤੀ। ਕਹਿੰਦਾ ਮਾਸੀ ਨੇ ਮੈਨੂੰ ਨਾ ਚਾਹ ਦੇ ਨਾਲ ਵੱਟ ਕੇ ਫੀਮ ਦੀ ਗੋਲੀ ਕਹਿੰਦੀ ਲੈ ਪੁੱਤ ਖਾ ਲਾ। ਕਹਿੰਦਾ ਮੈਂ ਕਿਹਾ ਨਹੀਂ ਮਾਸੀ ਹੁਣ ਨਹੀਂ। ਕਹਿੰਦੀ ਖਾ ਲਾ, ਮੁੜ ਕੇ ਐਵੇਂ ਨਸ਼ਿਆਂ ਮੁੜ ਕੇ ਬਾਸੀਆਂ ਆਉਣਗੀਆਂ, ਤੋੜ ਨਾਲ ਮਰਦਾ ਫਿਰੇਗਾ, ਫਿਰ ਕੀ ਹੋ ਗਿਆ, ਨਿੱਕੀ ਜਿਹੀ ਗੱਲ ਅੱਗੋਂ, ਚੱਲ ਤੂੰ ਪਿੰਡ ਜਾ ਆਪਣੀ ਫੀਮ ਤਾਂ ਖਾ ਲਾ। ਕਹਿੰਦਾ ਮੈਂ ਕਿਹਾ ਨਹੀਂ ਮਾਸੀ ਹੁਣ ਨਹੀਂ ਅਫੀਮ ਖਾਣੀ। ਕਹਿੰਦਾ ਭਰਾਵਾ ਮੈਂ ਮਾਸੀ ਕੇ ਘਰੋਂ ਤੁਰਿਆ, ਮੈਂ ਆਪਦੇ ਪਿੰਡ ਆ ਗਿਆ। ਆਪਦੇ ਪਿੰਡ ਆ ਕੇ ਕਹਿੰਦਾ ਮੈਂ ਰਾਤ ਕੱਟੀ ਸ਼ਮਸ਼ਾਨ ਘਾਟ ਦੇ ਵਿੱਚ। ਇੱਕ ਰਾਤ ਦੀ ਘੱਟੋ ਘੱਟ ਮੈਂ ਹਫ਼ਤਾ ਰਿਹਾ ਸ਼ਮਸ਼ਾਨ ਘਾਟ ਦੇ ਵਿੱਚ। ਕਹਿੰਦਾ ਕਹਿੰਦਾ ਉਸ ਤੋਂ ਬਾਅਦ ਸਾਡੀ ਇੱਕ ਪੰਚਾਇਤੀ ਥਾਂ ਪਈ ਸੀ, ਉੱਥੇ ਇੱਕ ਮੰਨ ਲਓ ਕਮਰਾ ਜਿਹਾ ਬਣਿਆ ਹੋਇਆ ਸੀਗਾ ਸਕੂਲ ਦੇ ਨਾਲ ਹੀ, ਸਰਕਾਰੀ ਸਕੂਲ ਦੇ ਨਾਲ, ਮੈਂ ਉੱਥੇ ਰਹਿਣਾ ਸ਼ੁਰੂ ਕਰਤਾ। ਕਹਿੰਦਾ ਮੈਂ ਜੱਟਾਂ ਦਾ ਮੁੰਡਾ ਸੀ, ਸਾਰਾ ਪਿੰਡ ਕਹਿੰਦਾ ਮੇਰੇ ਤੇ ਹੱਸਦਾ ਸੀ ਵੀ ਲੈ ਨਸ਼ੇੜੀ ਆ ਗਿਆ ਹੁਣ ਇਹ ਮੰਗ ਮੰਗ ਰੋਟੀਆਂ ਖਾਇਆ ਕਰੂ। ਕਹਿੰਦਾ ਮੈਂ ਮੰਗ ਕੇ ਵੀ ਰੋਟੀ ਖਾਧੀ ਐਵੇਂ, ਕਹਿੰਦਾ ਮੈਂ ਮੰਗ ਕੇ ਵੀ ਰੋਟੀ ਖਾਂਦਾ ਰਿਹਾ। ਕਹਿੰਦਾ ਭਰਾਵਾ ਇੱਕ ਮਹੀਨਾ ਜੋ ਕੁਝ ਮੇਰੇ ਨਾਲ ਹੋਇਆ, ਕਹਿੰਦਾ ਮੈਨੂੰ ਪਤਾ। ਕਹਿੰਦਾ ਮੇਰੀਆਂ ਲੱਤਾਂ ਤੇ ਮੇਰਾ ਸਰੀਰ ਟੁੱਟ ਟੁੱਟ ਜਾਇਆ ਕਰੇ, ਮੈਂ ਰਾਤ ਨੂੰ ਕਹਿੰਦਾ ਚੀਕਾਂ ਮਾਰਿਆ ਕਰਨਾ ਤੇ ਆਪਦੀਆਂ ਨਾ ਖਿੱਚ ਖਿੱਚ ਕੇ ਹੱਥ ਕੰਧਾਂ ਦੇ ਨਾਲ ਮਾਰਿਆ ਕਰ ਮਾਰਿਆ ਕਰਾਂ ਵੀ ਇੰਨੀ ਜ਼ਿਆਦਾ ਮੈਨੂੰ ਤੋੜ ਵੱਜਿਆ ਕਰੇ। ਕਹਿੰਦਾ ਮੇਰੇ ਕੋਲ ਇੱਕ ਪਰਨਾ ਜਿਹਾ ਹੁੰਦਾ ਸੀਗਾ, ਕਹਿੰਦਾ ਮੈਂ ਉਹ ਲੱਤਾਂ ਦੇ ਨਾਲ ਬੰਨ੍ਹ ਲਿਆ ਕਰਨਾ ਭਰਾਵਾ। ਤੇ ਕਹਿੰਦਾ ਬਸ ਉਧਰੋਂ ਮੈਂ ਕਹਿੰਦਾ ਉਹ ਲਿਆਂਦੀਆਂ ਵੀ ਅਸੀਂ ਪੇਨ ਕਿਲਰ ਗੋਲੀਆਂ, ਕਹਿੰਦਾ ਉਹ ਮੈਂ ਦੋ ਚਾਰ ਚਾਰ ਗੋਲੀਆਂ ਖਾ ਜਾਇਆ ਕਰਨਾ ਵੀ ਮੈਨੂੰ ਮੈਨੂੰ ਦਰਦਾਂ ਨਾ ਹੋਣ, ਵੀ ਮੇਰਾ ਸਰੀਰ ਟੁੱਟੇ ਭੱਜੇ ਨਾ। ਕਹਿੰਦਾ ਮੁੜ ਕੇ ਕਿੱਥੇ ਕੰਮ ਕਰਦੀ, ਚਲ ਮਾੜੀ ਮੋਟੀ ਕਹਿੰਦਾ ਰਾਹਤ ਮਿਲਦੀ ਸੀ। ਕਹਿੰਦਾ ਮੇਰੇ ਕੋਲ ਦੋ ਤਿੰਨ ਪੈਂਟਾਂ ਸ਼ਰਟਾਂ ਸੀ ਭਰਾਵਾ, ਮੈਂ ਨਹਿਰ ਤੇ ਜਾਇਆ ਕਰਨਾ, ਨਹਿਰ ਤੇ ਨਹਾ ਧੋ ਕੇ ਆ ਜਾਇਆ ਕਰਨਾ। ਕਹਿੰਦਾ ਮਹੀਨਾ ਮੈਂ ਤੋੜ ਝੱਲੀ ਬਹੁਤ ਜ਼ਿਆਦਾ, ਕਹਿੰਦਾ ਮੈਂ ਮਹੀਨਾ ਸੌਂ ਕੇ ਨਹੀਂ ਵੇਖਿਆ। ਰੋਟੀ ਕਹਿੰਦਾ ਮੈਂ ਕਦੀ ਗੁਰੂ ਘਰੋਂ ਖਾ ਆਉਣੀ, ਕਦੇ ਕਿਸੇ ਤੋਂ ਮੰਗ ਕੇ ਖਾ ਲਈ, ਕਦੇ ਕਦੇ ਦੂਜੇ ਪਿੰਡ ਜਾ ਵੜਨਾ, ਉੱਥੋਂ ਮੰਗ ਕੇ ਖਾ ਲੈਣੀ। ਕਹਿੰਦਾ ਪਰ ਮੇਰੇ ਅੰਦਰ ਉਹ ਅੱਗ ਬਲਦੀ ਪਈ ਸੀ ਯਾਰ ਵੀ ਮੈਂ ਕੌਣ ਸੀ ਤੇ ਕੀ ਬਣ ਗਿਆ। ਕਹਿੰਦਾ ਫਿਰ ਬਈ ਜਦੋਂ ਮੈਂ ਤੋੜ ਤਾੜ ਤੋਂ ਜਮਾਂ ਸਹੀ ਹੋ ਜਾਣਾ, ਉਸ ਤੋਂ ਬਾਅਦ ਮੈਂ ਲੱਗਦਾ ਭੱਠੇ ਤੇ ਮੁਨੀਮ ਦੋ ਹਜ਼ਾਰ ਸੱਤ ਦੇ ਵਿੱਚ ਆ ਕੇ। ਕਹਿੰਦਾ ਦੋ ਹਜ਼ਾਰ ਸੱਤ ਦੇ ਵਿੱਚ ਆ ਕੇ ਜਦੋਂ ਮੈਂ ਭੱਠੇ ਤੇ ਮੁਨੀਮ ਲੱਗਦਾ, ਕਹਿੰਦਾ ਤਾਂ ਉਸ ਤੋਂ ਬਾਅਦ ਕੀ ਹੁੰਦਾ, ਹੌਲੀ ਹੌਲੀ ਜਦੋਂ ਮੈਂ ਦੋ ਚਾਰ ਸਾਲ ਮੁਨੀਮੀ ਕਰਦਾ, ਮੁਨੀਮੀ ਕਰਨ ਤੋਂ ਬਾਅਦ ਕਹਿੰਦਾ ਹੌਲੀ ਹੌਲੀ ਮੈਂ ਉਸ ਭੱਠੇ ਦੇ ਵਿੱਚ ਵੀਹ ਪੈਸੇ ਹਿੱਸਾ ਪਾਉਣਾ, ਫਿਰ ਤੀਹ ਪੈਸੇ, ਚਾਲੀ ਪੈਸੇ, ਹੌਲੀ ਹੌਲੀ ਤਾਂ ਕਰਦਿਆਂ ਕਰਾਉਂਦਿਆਂ ਉਸ ਭੱਠੇ ਦਾ ਮਾਲਕ ਕਹਿੰਦਾ ਮੈਂ ਬਣ ਜਾਂਦਾ। ਕਹਿੰਦਾ ਫਿਰ ਵਾਹਿਗੁਰੂ ਨੇ ਇਹੋ ਜਿਹੀ ਬਾਂਹ ਫੜੀ, ਇਹੋ ਜਿਹਾ ਭੱਠਾ ਚੱਲਿਆ। ਜਦੋਂ ਜਦੋਂ ਕਹਿੰਦਾ ਮੇਰਾ ਭੱਠਾ ਚੱਲ ਪਿਆ, ਫਿਰ ਮੈਂ ਸੋਚਿਆ ਯਾਰ ਹੁਣ ਵਿਆਹ ਕਰਾਈਏ ਵੀ ਹੁਣ ਹੁਣ ਪੈਰ ਲੱਗ ਗਏ। ਕਹਿੰਦਾ ਲਗਭਗ ਉਦੋਂ ਮੇਰੀ ਉਮਰ ਕਹਿੰਦਾ ਹੋ ਗਈ ਹੋਊਗੀ ਪੈਂਤੀ ਛੱਤੀ ਸਾਲ। ਕਹਿੰਦਾ ਚਲੋ ਮੈਂ ਕਹਿੰਦਾ ਮਾੜੇ ਜਿਹੇ ਘਰ ਤੋਂ ਕੁੜੀ ਲੈ ਲਈ, ਕਹਿੰਦਾ ਰਿਸ਼ਤਾ ਮੈਨੂੰ ਹੋ ਗਿਆ ਤਾਂ ਮੈਂ ਵਿਆਹ ਕਰਾ ਲਿਆ। ਚਲੋ ਜੀ, ਕਹਿੰਦਾ ਗਾਂਹ ਸੋਹਣੀ ਔਲਾਦ ਹੋ ਗਈ। ਕਹਿੰਦਾ ਮੇਰੇ ਦੋ ਪੁੱਤ ਹੋਏ ਗਾਂਹ, ਦੋ ਮੁੰਡੇ ਹੋਏ ਮੇਰੇ ਘਰ। ਕਹਿੰਦਾ ਫਿਰ ਉਸ ਭੱਠੇ ਤੋਂ ਮੈਂ ਜ਼ਮੀਨ ਬਣਾਈ, ਅੱਜ ਸਾਲ ਬਾਅਦ ਦੋ ਕਿੱਲੇ ਲੈ ਲਈ, ਫਿਰ ਸਾਲ ਬਾਅਦ ਚਾਰ ਕਿੱਲੇ ਲੈਣ ਲੱਗ ਗਿਆ, ਛੇ। ਕਹਿੰਦਾ ਫਿਰ ਉਸ ਭੱਠੇ ਤੋਂ ਮੈਂ ਜ਼ਮੀਨ ਬਣਾਈ ਅੜਤਾਲੀ ਕਿੱਲੇ। ਕਹਿੰਦਾ ਅੜਤਾਲੀ ਕਿੱਲੇ ਜ਼ਮੀਨ ਬਣਾਈ ਫਿਰ ਬਾਈ, ਤੇ ਫਿਰ ਮੈਂ ਕਹਿੰਦਾ ਭੱਠੇ ਵੀ ਦੋ ਲਾ ਲਏ। ਕਹਿੰਦਾ ਅੱਜ ਦੇ ਟਾਈਮ ਦੇ ਵਿੱਚ ਕਹਿੰਦਾ ਮੇਰਾ ਪੂਰਾ ਟੌਪ ਤੇ ਕੰਮ ਆ ਬਾਈ, ਦੋ ਭੱਠੇ ਆ, ਅੜਤਾਲੀ ਕਿੱਲੇ ਜ਼ਮੀਨ ਦਾ ਮੈਂ ਮਾਲਕ ਆ। ਕਹਿੰਦਾ ਜਿਹੜੀ ਮਾਸੀ ਸੀ, ਕਹਿੰਦਾ ਹੁਣ ਉਹ ਮਾਸੀ ਅੱਡੀਆਂ ਚੱਕ ਚੱਕ ਵੇਖਦੀ ਆ ਵੀ ਇਹ ਉਹੀ ਆ ਵੀ ਜਿਹੜਾ ਸਾਡੇ ਪੱਠੇ ਪਾਉਂਦਾ ਰਿਹਾ, ਸਾਡਾ ਗੋਹਾ ਸਿੱਟਦਾ ਰਿਹਾ। ਕਹਿੰਦਾ ਬਈ ਹੁਣ ਜਦੋਂ ਮੈਂ ਉਹ ਟਾਈਮ ਚੇਤੇ ਕਰਦਾ ਨਾ, ਕਹਿੰਦਾ ਮੈਨੂੰ ਸ਼ਰਮ ਵੀ ਬੜੀ ਆਉਂਦੀ ਆ ਵੀ ਯਾਰ ਮੈਂ ਕਰ ਕੀ ਦਿੱਤਾ ਸੀ, ਮੈਂ ਤਾਂ ਉਹਨਾਂ ਦਾ ਸੀਰੀ ਲੱਗ ਗਿਆ ਸੀ, ਮੈਂ ਤਾਂ ਜਾ ਕੇ ਨੌਕਰ ਲੱਗ ਗਿਆ ਉਹਨਾਂ ਦਾ, ਵੀ ਮੈਂ ਤਾਂ ਮਾਸੀ ਦੇ ਪੱਠੇ ਪਾਈ ਜਾਂ ਮੈਂ ਗੋਹਾ ਸਿੱਟੀ ਜਾ, ਮੈਨੂੰ ਤਾਂ ਕੋਈ ਸੁੱਧ ਬੁੱਧ ਨਹੀਂ ਰਿਹਾ ਕਰੇ ਵੀ ਮੈਂ ਅਫੀਮ ਦੇ ਨਸ਼ੇ 'ਚ ਇੰਨਾ ਕੁ ਮਸਤ ਹੋ ਗਿਆ। ਤੇ ਅੱਜ ਉਹ ਬਾਈ ਪੂਰਾ ਮੰਨ ਲਓ ਪੂਰਾ ਸਰਦਾਰ ਆ ਤਕੜਾ। ਇਸ ਵੀਡੀਓ ਪਾਉਣ ਦਾ ਮਤਲਬ ਇਹ ਸੀਗਾ, ਬਾਈ ਨੇ ਸਪੈਸ਼ਲ ਕਿਹਾ ਵੀ ਇਹ ਮੈਸੇਜ ਜ਼ਰੂਰ ਦੇਈਂ ਵੀ ਜਿਹੜੇ ਜਵਾਕ ਅੱਜ ਕੱਲ੍ਹ ਸਵਾਦ ਸਵਾਦ ਦੇ ਵਿੱਚ ਅਫੀਮ ਖਾਂਦੇ ਆ ਨਾ, ਵੀ ਕੋਈ ਨਹੀਂ ਇਹ ਕਿਹੜਾ ਲੱਗਦੀ, ਉਹ ਕਹਿੰਦਾ ਬਈ ਇਸ ਅਫੀਮ ਨੇ ਮੇਰਾ ਘਰ ਉਜਾੜਿਆ ਹੋਇਆ, ਇਸ ਅਫੀਮ ਨੇ ਮਾਸੀ ਦਾ ਗੋਹਾ ਸਟਾਇਆ ਹੋਇਆ ਮੇਰੇ ਸਿਰ ਤੇ, ਇਸ ਅਫੀਮ ਨੇ ਪੱਠੇ ਪਵਾਏ ਹੋਏ ਆ ਮੇਰੇ ਤੋਂ, ਵੱਟਾਂ ਛੰਗਾਈਆਂ ਹੋਈਆਂ ਮੇਰੇ ਤੋਂ, ਮੈਂ ਗੁਲਾਮ ਬਣ ਗਿਆ ਸੀ, ਮੈਂ ਨੌਕਰ ਬਣ ਗਿਆ ਸੀ ਕਿਸੇ ਦਾ, ਇਹ ਅਫੀਮ ਖਾਣ ਦਾ ਮਾਰਾ। ਕਹਿੰਦਾ ਇਹ ਆਦਤ ਬਹੁਤ ਮਾੜੀ ਆ, ਬੜਾ ਔਖਾ ਛੱਡਣਾ। ਕਹਿੰਦਾ ਮੈਂ ਨੌਵੀਂ ਕਲਾਸ 'ਚ ਖਾਣ ਲੱਗ ਗਿਆ ਸੀ। ਤੇ ਇਸ ਵੀਡੀਓ ਤੋਂ ਇੱਕ ਮੈਸੇਜ ਮੈਂ ਹੋਰ ਦੇਣਾ ਚਾਹੁੰਦਾ। ਦੇਖੋ ਭਰਾਵੋ, ਜੇ ਤੁਸੀਂ ਕੋਈ ਨਸ਼ਾ ਕਰਦੇ ਹੋ ਤਾਂ ਇਹ ਗੱਲ ਦਾ ਦਿਲ ਚੋਂ ਕੱਢ ਦਿਓ, ਇਹ ਵਹਿਮ ਦਿਲ ਚੋਂ ਕੱਢ ਦਿਓ ਵੀ ਤੁਸੀਂ ਉਹ ਨਸ਼ਾ ਛੱਡ ਨਹੀਂ ਸਕਦੇ। ਐਸ ਭਰਾ ਨੇ ਵੀ ਦੇਖੋ ਨਸ਼ਾ ਛੱਡਿਆ, ਦਸ ਸਾਲ ਅਫੀਮ ਖਾਧੀ, ਬੜੀ ਮੋਟੀ ਅਫੀਮ ਖਾਧੀ, ਸਾਰਾ ਕੁਝ ਵੇਚ ਲਿਆ, ਘਰ ਵੀ ਵੇਚਤਾ, ਜ਼ਮੀਨ ਵੀ ਗਈ, ਜਾ ਕੇ ਮਾਸੀ ਕਾ ਸੀਰੀ ਲੱਗ ਗਿਆ, ਪੱਠੇ ਪਾਉਣ ਲੱਗ ਗਿਆ, ਗੋਹਾ ਸੱਟਣ ਲੱਗ ਗਿਆ, ਉਹਨਾਂ ਦੇ ਵੱਟਾਂ ਛਾਂਗਣ ਲੱਗ ਗਿਆ। ਇੱਕ ਥੱਪੜ ਨੇ ਬਾਈ ਦੀ ਜ਼ਿੰਦਗੀ ਬਦਲਤੀ। ਬੰਦੇ ਨੇ ਇਹੋ ਜਿਹਾ ਆਪਦਾ ਮਨ ਮਜ਼ਬੂਤ ਕਰ ਲਿਆ। ਕਹਿੰਦਾ ਬਸ ਮਨ ਹੀ ਮਜ਼ਬੂਤ ਕਰਨ ਦੀ ਲੋੜ ਆ, ਜਦੋਂ ਤੁਹਾਡਾ ਮਨ ਮਜ਼ਬੂਤ ਹੋ ਗਿਆ, ਕਹਿੰਦਾ ਨਸ਼ਾ ਨੁਸ਼ਾ ਕੋਈ ਚੀਜ਼ ਨਹੀਂ ਪੈਂਦਾ। ਕਹਿੰਦਾ ਮਹੀਨਾ ਤੋੜ ਵੱਜੀ, ਬੜੀ ਵੱਜੀ, ਕਹਿੰਦਾ ਪਰ ਮਨ ਇਹੋ ਜਿਹਾ ਮਜ਼ਬੂਤ ਸੀ, ਯਾਰ ਕੁਛ ਬਣਨਾ, ਕੁਛ ਬਣਨਾ। ਤੇ ਭੱਠੇ ਤੇ ਮੁਨੀਮੀ ਕਰਦਾ ਕਰਦਾ ਹੌਲੀ ਹੌਲੀ ਦਸ ਪੈਸੇ, ਵੀਹ ਪੈਸੇ, ਤੀਹ ਪੈਸੇ ਹਿੱਸਾ ਪਾਉਂਦਾ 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 ਬਾਈ ਭੱਠੇ ਦਾ ਮਾਲਕ ਬਣ ਗਿਆ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਜਿਹੜੇ ਬੰਦੇ ਆਪਦੀ ਜ਼ਿੰਦਗੀ ਦਾ ਹੌਸਲਾ ਹਾਰੀ ਬੈਠੇ ਆ, ਜਿਹੜੇ ਕਹਿੰਦੇ ਅਸੀਂ ਕੁਝ ਕਰ ਨਹੀਂ ਸਕਦੇ, ਕੁਝ ਬਣ ਨਹੀਂ ਸਕਦੇ। ਬਸ ਲੋੜ ਆ ਇਰਾਦਿਆਂ ਨੂੰ ਮਜ਼ਬੂਤ ਕਰਨ ਦੀ, ਹੌਸਲਾ ਆਪਦਾ ਮਜ਼ਬੂਤ ਕਰਨ ਦੀ। ਜੇ ਤੁਸੀਂ ਕੋਈ ਵੀ ਨਸ਼ਾ ਕਰਦੇ ਹੋ ਤਾਂ ਹੌਸਲਾ ਨਾ ਹਾਰੋ, ਨਸ਼ੇ ਸਾਹਮਣੇ ਗੋਡੇ ਨਾ ਟੇਕੋ, ਉੱਠੋ ਇਸ ਬਾਈ ਦੇ ਵਾਂਗੂ ਆਪਦੇ ਦਿਲ ਨੂੰ ਮਜ਼ਬੂਤ ਕਰੋ, ਇਸ ਕੋਹੜ ਨੂੰ ਜ਼ਿੰਦਗੀ ਵਿੱਚੋਂ ਕੱਢ ਕੇ ਸੁੱਟ ਦਿਓ। ਨਸ਼ਾ ਤੁਹਾਡਾ ਕੁਛ ਨਹੀਂ ਵਿਗਾੜ ਸਕਦਾ। ਵੱਧ ਤੋਂ ਵੱਧ ਨਸ਼ਾ ਕੀ ਹੈ, ਤੁਹਾਨੂੰ ਪੰਦਰਾਂ ਦਿਨ, ਵੀਹ ਦਿਨ, ਮਹੀਨਾ ਤੰਗ ਕਰ ਲੂਗਾ, ਪਰ ਜੇ ਤੁਸੀਂ ਆਪਦੇ ਇਰਾਦੇ ਮਜ਼ਬੂਤ ਕਰ ਲਏ ਤਾਂ ਤੁਸੀਂ ਇਹ ਕੋਹੜ ਆਪਦੀ ਜ਼ਿੰਦਗੀ ਚੋਂ ਹਮੇਸ਼ਾ ਹਮੇਸ਼ਾ ਲਈ ਕੱਢ ਸਕਦੇ ਹੋ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ। ਤੇ ਦੂ- ਤੇ ਅਗਲਾ ਮੈਸੇਜ ਮੇਰਾ ਇਹ ਆ, ਕਿਸੇ ਵੀ ਰਿਸ਼ਤੇਦਾਰ ਤੋਂ ਕਦੇ ਵੀ ਕੋਈ ਨਸ਼ਾ ਫ੍ਰੀ ਦੇ ਵਿੱਚ ਨਾ ਖਾਓ ਬਾਈ। ਇਹ ਰਿਸ਼ਤੇਦਾਰ ਪਹਿਲਾਂ ਤੁਹਾਨੂੰ ਫ੍ਰੀ ਦੇ ਵਿੱਚ ਖਵਾਉਂਦੇ ਆ, ਤੁਹਾਨੂੰ ਆਦਤਾਂ ਪਾਉਂਦੇ ਆ, ਫਿਰ ਤੁਹਾਡੀ ਜ਼ਮੀਨ ਜਾਇਦਾਦ ਸਭ ਕੁਝ ਹੜੱਪ ਕਰਦੇ ਆ। ਇਹ ਇਹ ਤੁਹਾਡੇ ਤੇ ਸਕੀਮਾਂ ਖੇਡੀਆਂ ਜਾਂਦੀਆਂ, ਤੁਹਾਡੇ ਤੇ ਚਾਲਾਂ ਖੇਡੀਆਂ ਜਾਂਦੀਆਂ, ਜਿਵੇਂ ਕਿ ਉਹ ਮਾਸੀ ਨੇ ਖੇਡੀਆਂ। ਪਹਿਲਾਂ ਸਾਰੀ ਉਮਰ ਪਿਓ ਨੂੰ ਹੱਥਾਂ ਪਾਈ ਰੱਖਿਆ, ਉਹ ਬਾਈ ਦੇ ਪਿਓ ਨਾਲ ਮਾੜੇ ਚੰਗੇ ਕੰਮ ਕਰਦੀ ਰਹੀ, ਬਾਈ ਦੇ ਪਿਓ ਤੋਂ ਪੈਸਾ ਖਾਂਦੀ ਰਹੀ, ਫਿਰ ਉਹਨੂੰ ਫ੍ਰੀ ਅਫੀਮ ਖਵਾਉਂਦੀ ਰਹੀ, ਉਹਨੂੰ ਨਸ਼ੇ ਤੇ ਲਾਇਆ, ਫਿਰ ਉਹਦੇ ਕੋਲ ਅਫੀਮ ਦੇ ਪੋਸਤ ਦੇ ਪੈਸੇ ਲੈਂਦੇ ਰਹੇ। ਉਹ ਪੈਸਿਆਂ ਦੇ ਵਿੱਚ ਸਾਡੀ ਜ਼ਮੀਨ ਦੋ ਦੋ ਚਾਰ ਚਾਰ ਕਨਾਲਾਂ ਕਰ ਕਰਕੇ ਹੌਲੀ ਹੌਲੀ ਸਾਰੀ ਲੈ ਗਏ। ਇਸ ਕਰਕੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤਾਂ ਜੋ ਇੱਕ ਵਧੀਆ ਮੈਸੇਜ ਸਮਾਜ ਦੇ ਵਿੱਚ ਜਾਵੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਭਰਾਵੋ।